ਗਵਾਂਢ ਬਹੁਤ ਰੌਲਾ ਪਿਆ, ਜਿਹੜਾ ਥੋੜ੍ਹੇ ਦਿਨ ਸੀ ਮੁੰਡਾ ਵਿਆਹਿਆ। ਲੈ ਹੋਰ, ਉਹ ਤਾਂ ਕਹਿੰਦੇ ਕੱਲ੍ਹ ਪੰਜ ਛੇ ਗੱਡੀਆਂ ਆਈਆਂ ਸੀ ਭਰ ਕੇ। ਹਾਂ, ਕਹਿੰਦੇ ਬਹੂ ਦਾ ਤਾਂ ਰੰਗ ਫਿੱਟ ਗਿਆ। ਹਾਂ, ਕੀ ਗੱਲ? ਅੱਛਾ, ਪਾਲਰ ਵਾਲੀ ਦਾ ਕਮਾਲ ਸੀ। ਕਿਉਂ, ਪਾਲਰ ਵਾਲੀ ਨੇ ਇਹੋ ਜਿਹਾ ਕੀ ਕਰਤਾ ਸੀ? ਅੱਛਾ, ਹਾਏ ਨੀ ਬੂ ਮੈਂ ਮਰ ਜਾਂ, ਆਹ ਕੁਛ ਵੀ ਹੋਣ ਲੱਗ ਗਿਆ। ਅੱਛਾ, ਮੁੰਡੇ ਤੋਂ ਸਿੱਧੀ ਪੈਂਤੀ ਸਾਲ ਵੱਡੀ ਸੀ। ਨੀ ਭੈਣੇ, ਉਹ ਤਾਂ ਫਿਰ ਪੰਜਾਹ ਸੱਠ ਸਾਲ ਦੀ ਹੋ ਗਈ ਹੈਂ। ਦੱਸ, ਉਹਨੂੰ ਕੰਜਰੀ ਨੂੰ ਸ਼ਰਮ ਨਾ ਆਈ ਵਿਆਹ ਕਰਾਉਂਦੀ ਨੂੰ, ਹੈਂ। ਨੀ ਮੈਂ ਮਰ ਜਾਂ ਨੀ, ਕਲਯੁੱਗ ਘੋਰ ਕਲਯੁੱਗ ਆ ਗਿਆ। ਦੱਸ, ਨੀ ਉਹ ਤਾਂ ਉਦੋਂ ਟੁੱਟ ਜਾਣਾ ਜਿੱਦਣ ਮੈਂ ਦੇਖਣਾ ਬੁੱਗਾ ਬੁੱਗਾ ਕਰਦਾ ਫਿਰੇ। ਅੱਛਾ, ਨਹਾਉਣ ਧੋਣ ਨਾਲ ਰੰਗ ਫਿੱਟ ਗਿਆ, ਫਿਰ ਧੁੱਪੇ ਧਾਪੇ ਨਾ ਕੱਢਦੇ। ਅੱਛਾ, ਉਹ ਜਿਹੜਾ ਫੇਸ਼ੀਅਲ ਵਾਲੀ ਨੇ ਕੁਛ ਕੀਤਾ ਹੋਊ। ਨੀ ਭੈਣੇ, ਫਿਰ ਇਹ ਫੇਸ਼ੀਅਲ ਵਾਲੀਆਂ ਦੀ ਵੀ ਗਲਤ ਆ, ਬੇਸ਼ਰਮੀ ਦੀ ਗੱਲ ਆ। ਹੈਂ ਦੱਸ, ਬੁੜੀਆਂ ਤੋਂ ਕੁੜੀਆਂ ਨਾ ਬਣਾਉਣ ਭੈਣੇ, ਮੁੰਡਿਆਂ ਨਾਲ ਠੱਗੀ ਕਿਉਂ ਮਰਵਾਉਂਦੀਆਂ ਨੇ? ਚੱਲ ਠੀਕ ਆ, ਮੈਂ ਉਹਨਾਂ ਦੇ ਘਰੇ ਜਾ ਕੇ ਬਿੜਕ ਸਿੜਕ ਲੈ ਕੇ ਆਉਂਦੀ ਆ ਵੀ ਕੀ ਕੁ ਸਮਾਨ ਪਿਆ, ਵੀ ਉਹ ਲੈ ਗਏ ਕਿ ਬਹੂ ਛੱਡ ਗਏ ਇੱਥੇ ਹੀ। ਅੱਛਾ, ਫਿਰ ਹੁਣ ਰੱਖਣੀ ਪਊ। ਚੱਲ ਕੋਈ ਨਾ, ਬਿੜਕ ਸਿੜਕ ਲੈਣ ਜਾਊਂ, ਬਹਾਨੇ ਨਾਲ ਜਾਊਂ, ਕਿਸੇ ਚੀਜ਼ ਦੇ ਬਹਾਨੇ ਜਾਊਂ। ਆਹੋ, ਸਾਡਾ ਟੋਚਨ ਲੈ ਕੇ ਗਏ ਨੇ ਕਈ ਦਿਨ ਦੇ। ਅੱਜ ਜਿੱਦਣ ਮੱਕੀ ਵੱਢੀ ਸੀ ਉਦਣ ਧੁੱਸ ਗਈ ਸੀ ਉਹਨਾਂ ਦੀ ਉਹ ਜਿਹੜੀ ਟਰਾਲੀ ਜਿਹੀ ਮਸ਼ੀਨ ਜਿਹੀ ਹੁੰਦੀ ਆ। ਹਾਂ, ਮੈਂ ਕਹੂੰ ਭਾਈ ਸਾਨੂੰ ਟੋਚਨ ਚਾਹੀਦਾ ਜ਼ਰੂਰੀ। ਹਾਂ, ਠੀਕ ਆ।